ਕੀ ਸ਼ਰਾਪ ਉਹਨੇ ਦਿੱਤਾ? ਕਹਿੰਦਾ ਤੂੰ ਬੇਈਮਾਨੀ ਕੀਤੀ। ਹਾਲੇਲੂਇਆ। ਤੇਰੇ ਤੇ ਤੇਰੇ ਅੰਸ਼ ਨੂੰ ਕਹਿੰਦਾ ਇਹ ਕੋੜ੍ਹ ਹੁਣ ਸਦਾ ਲਈ ਤੈਨੂੰ ਆ ਗਿਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਆਪਾਂ ਸੱਚਮੁੱਚ ਓਹਲਾ ਨਹੀਂ ਰੱਖ ਸਕਦੇ ਗੇ। ਹਾਲੇਲੂਇਆ। ਉਹ ਕਹਿੰਦਾ ਮੁਫਤ ਲਿਆ ਤੇ ਮੁਫਤ ਹੀ ਵੰਡੀ ਚੱਲੋ। ਹਾਲੇਲੂਇਆ, ਹਾਲੇਲੂਇਆ। ਜਿਹੜਾ ਨਬੀ ਦਾ ਸੀਗਾ ਚੇਲਾ, ਉਹਦੇ ਚਿੱਤ 'ਚ ਕੀ ਬੇਈਮਾਨੀ ਆ ਗਈ। ਹਾਲੇਲੂਇਆ। ਕਹਿੰਦਾ ਉਹਨੇ ਤਾਂ ਕੁਛ ਨਹੀਂ ਲਿਆ ਤੇ ਮੈਂ ਹੀ ਜਾ ਕੇ ਉਹਦੇ ਕੋਲੋਂ ਲੈ ਆਉਣਾ। ਹਾਲੇਲੂਇਆ। ਪਰਮੇਸ਼ਰ ਨੇ ਆਪਾਂ ਨੂੰ ਕੀ ਦਿੱਤਾ? ਮੁਫਤ ਦਿੱਤਾ ਵਾ। ਆਪਾਂ ਵੀ ਕੀ ਦਿੰਦੇ ਹਾਂ? ਮੁਫਤ ਦਿੰਦੇ ਹਾਂ। ਹਾਲੇਲੂਇਆ। ਉਹ ਅਲੀਸ਼ਾ ਨੇ ਜਨ ਨੇ ਤਾਂ ਕੁਛ ਕਿਹਾ ਨਹੀਂ, ਉਹ ਕਹਿੰਦਾ ਜੋ ਕੁਛ ਤੂੰ ਲਿਆ ਤੂੰ ਪਿੱਛੇ ਲੈ ਜਾ, ਮੈਂ ਇਹਦੇ ਨਾਲ ਤੈਨੂੰ ਲਾਲਚ ਨਾਲ ਨਹੀਂ ਤੈਨੂੰ ਮੈਂ ਚੰਗਾ ਕੀਤਾ, ਚੰਗਾ ਤੈਨੂੰ ਪਰਮੇਸ਼ਰ ਨੇ ਕੀਤਾ। ਹਾਲੇਲੂਇਆ। ਤੇ ਉਹਦੇ ਜਿਹੜਾ ਨੌਕਰ ਸੀ, ਉਹਦਾ ਚੇਲਾ ਸੀ, ਉਹਦੇ ਦਿਲ 'ਚ ਆ ਗਈ ਬੇਈਮਾਨੀ ਆ ਗਈ। ਹਾਲੇਲੂਇਆ। ਕਹਿੰਦਾ ਇਹਨੇ ਤਾਂ ਮੋੜਤਾ ਤੇ ਉਹ ਮੈਂ ਕਿਉਂ ਨਾ ਆਪਦੇ ਘਰੇ ਲਿਆ ਕੇ ਰੱਖ ਲਵਾਂ। ਹਾਲੇਲੂਇਆ। ਕਹਿੰਦਾ ਸੋ ਗਹਾਜੀ ਸ਼ਤਾਬੀ ਨਾਲ ਨਅਮਾਨ ਦੇ ਮਗਰ ਭੱਜਿਆ ਗਿਆ। ਜਦ ਨਅਮਾਨ ਨੇ ਵੇਖਿਆ ਕਿ ਕੋਈ ਮੇਰੇ ਮਗਰ ਨੱਸਾ ਆਉਂਦਾ ਹੈ, ਤਾਂ ਉਸ ਨੂੰ ਮਿਲਣ ਲਈ ਆਪਣੇ ਰੱਥ ਤੋਂ ਉਤਰਿਆ ਅਤੇ ਬੋਲਿਆ, ਸੁੱਖ ਤਾਂ ਹੈ? ਹਾਲੇਲੂਇਆ। ਜਦੋਂ ਨਅਮਾਨ ਥੋੜ੍ਹੀ ਜਿਹੀ ਵਾਟ ਗਿਆ ਤਾਂ ਉਹਨੇ ਵੇਖਿਆ ਮੇਰੇ ਮਗਰ ਕੋਈ ਆਉਂਦਾ ਵੈ। ਉਹ ਉਤਰ ਕੇ ਉਹਨੇ ਦੇਖਿਆ, ਕਹਿੰਦਾ ਸੁੱਖ ਤਾਂ ਹੈ, ਤੂੰ ਮੇਰੇ ਮਗਰ ਤੁਰਿਆ ਆਉਣਾ। ਹਾਲੇਲੂਇਆ। ਤਾਂ ਕਹਿੰਦਾ ਉਸਨੇ ਆਖਿਆ, ਸਭ ਸੁੱਖ ਹੈ, ਮੇਰੇ ਸਵਾਮੀ ਨੇ ਆਖਣ ਲਈ ਮੈਨੂੰ ਘੱਲਿਆ ਹੈ। ਕਹਿੰਦਾ ਊਂ ਤਾਂ ਸਭ ਸੁੱਖ ਹੈ, ਪਰ ਕਹਿੰਦਾ ਮੇਰੇ ਸਵਾਮੀ ਨੇ ਆਖਣ ਲਈ ਮੈਨੂੰ ਘੱਲਿਆ ਹੈ। ਹਾਲੇਲੂਇਆ। ਉਹਨੇ ਬੋਲਿਆ, ਝੂਠ ਹੀ ਮਾਰਤਾ। ਹਾਲੇਲੂਇਆ। ਕਹਿੰਦਾ ਮੇਰੇ ਸਵਾਮੀ ਨੇ ਭੇਜਿਆ। ਹਾਲੇਲੂਇਆ। ਕਹਿੰਦਾ ਕਿ ਵੇਖ, ਨਬੀਆਂ ਦੇ ਪੁੱਤਰਾਂ ਵਿੱਚੋਂ ਦੋ ਜਵਾਨ ਇਫਰਾਇਮ ਦੀ ਪਹਾੜੀ ਦੇਸ਼ ਤੋਂ ਹੁਣੇ ਮੇਰੇ ਕੋਲ ਆਏ ਹਨ। ਉਹਨਾਂ ਲਈ ਇੱਕ ਤੋੜਾ ਚਾਂਦੀ ਤੇ ਦੋ ਜੋੜੇ ਬਸਤਰ ਦੇ। ਕੀ ਉਹਨੇ ਕੀਤਾ? ਝੂਠ ਮਾਰਿਆ। ਹਾਲੇਲੂਇਆ। ਕਹਿੰਦਾ ਉਹਨੇ ਭੇਜਿਆ ਰਾਜੇ ਨੇ ਵੀ ਮੈਨੂੰ ਇਹ, ਕਹਿੰਦਾ ਨਬੀ ਨੇ ਭੇਜਿਆ ਵੀ ਮੈਨੂੰ ਇਹ ਚਾਹੀਦੇ ਆ। ਹਾਲੇਲੂਇਆ। ਤਾਂ ਕਹਿੰਦਾ ਨਅਮਾਨ ਨੇ ਆਖਿਆ, ਖੁਸ਼ੀ ਨਾਲ ਦੋ ਤੋੜੇ ਲੈ ਅਤੇ ਉਹਦੇ ਖਹਿੜੇ ਪਿਆ ਅਤੇ ਦੋ ਥੈਲੀਆਂ ਵਿੱਚ ਦੋ ਤੋੜੇ ਚਾਂਦੀ ਦੇ, ਦੋ ਦੋ ਜੋੜੇ ਬਸਤਰਾਂ ਦੇ, ਕਹਿੰਦਾ ਸਣੇ ਬੰਨ੍ਹ ਦਿੱਤੇ। ਉਹਨਾਂ ਨੇ ਆਪਣੇ ਦੋ ਨੌਕਰਾਂ ਉੱਤੇ ਲੱਦ ਦਿੱਤਾ। ਉਹ ਉਹਨਾਂ ਨੂੰ ਉਹਦੇ ਅੱਗੇ ਅੱਗੇ ਚੁੱਕ ਕੇ ਤੁਰ ਪਏ। ਹਾਲੇਲੂਇਆ। ਕਿਹਦੇ ਨਾਲ ਭੇਜਤੇ? ਦੋ ਨੌਕਰ ਭੇਜਤੇ ਉਹਨੇ ਨਅਮਾਨ ਕੋੜ੍ਹੀ ਨੇ। ਹਾਲੇਲੂਇਆ। ਨਅਮਾਨ ਰਾਜੇ ਨੇ ਦੋ ਨੌਕਰ ਭੇਜੇ ਵੀ ਇਹਨਾਂ ਦੇ ਘਰੇ ਰੱਖਿਆ ਜਾ ਕੇ। ਹਾਲੇਲੂਇਆ। ਕਹਿੰਦਾ ਜਦ ਉਹ ਪਹਾੜੀ ਟਿੱਲੇ ਕੋਲ ਆਇਆ ਤਾਂ ਉਹਨੇ ਉਹਨਾਂ ਨੂੰ ਉਹਨਾਂ ਦੇ ਹੱਥੋਂ ਲੈ ਕੇ ਘਰ ਵਿੱਚ ਰੱਖ ਲਿਆ ਅਤੇ ਉਹਨਾਂ ਆਦਮੀਆਂ ਨੂੰ ਜਾਣ ਦਿੱਤਾ, ਸੋ ਉਹ ਚਲੇ ਗਏ। ਹਾਲੇਲੂਇਆ। ਕੀ ਕੀਤਾ? ਉਹ ਨੌਕਰਾਂ ਤੋਂ ਲੈ ਕੇ ਉਹਨੇ ਕਿੱਥੇ ਰੱਖ ਲਏ? ਆਪਦੇ ਹੀ ਘਰ 'ਚ ਰੱਖ ਲਏ। ਹਾਲੇਲੂਇਆ। ਬੇਈਮਾਨੀ ਆ ਗਈ ਦਿਲ ਦੇ ਵਿੱਚ। ਹਾਲੇਲੂਇਆ। ਤੇ ਪਰ ਕਹਿੰਦਾ ਜਦ ਉਹ ਅੰਦਰ ਆ ਕੇ ਆਪਣੇ ਸਵਾਮੀ ਦੇ ਅੱਗੇ ਖਲੋਤਾ ਤਾਂ ਅਲੀਸ਼ਾ ਨੇ ਉਹਨੂੰ ਆਖਿਆ, ਗਹਾਜੀ ਤੂੰ ਕਿੱਥੋਂ ਆ ਰਿਹਾ ਹੈ? ਉਹ ਬੋਲਿਆ, ਤੇਰਾ ਬਾਲਕ ਇੱਧਰ ਉੱਧਰ ਕਿਤੇ ਨਹੀਂ ਗਿਆ। ਹਾਲੇਲੂਇਆ। ਕੀ ਮਾਰਿਆ ਉਹਨੇ? ਝੂਠ ਬੋਲਿਆ। ਹਾਲੇਲੂਇਆ। ਹੁਣ ਉਹਨੂੰ ਤਾਂ ਪਰਮੇਸ਼ਰ ਦਾ ਜਨ ਸੀ, ਉਹਨੂੰ ਸਭ ਕੁਝ ਪਤਾ ਸੀ, ਉਹਨੂੰ ਤਾਂ ਪਤਾ ਲੱਗ ਗਿਆ ਵੀ ਇਹ ਕੀ ਕਰਦਾ ਵਾ। ਹਾਲੇਲੂਇਆ। ਤੇ ਪਰ ਉਹਨੇ ਝੂਠ ਮਾਰਿਆ, ਕਹਿੰਦਾ ਮੈਂ ਤਾਂ ਤੇਰੇ ਕੋਲ ਹੀ ਹਾਂ, ਮੈਂ ਤਾਂ ਕਿਤੇ ਨਹੀਂ ਗਿਆ। ਹਾਲੇਲੂਇਆ।
ਤਦ ਕਹਿੰਦਾ ਉਸਨੇ ਆਖਿਆ, ਜਦ ਉਹ ਮਨੁੱਖ ਤੈਨੂੰ ਮਿਲਣ ਲਈ ਆਪਣੇ ਰੱਥ ਉੱਤੇ ਮੁੜ ਆਇਆ ਤਾਂ ਕੀ ਮੇਰਾ ਮਨ ਤੇਰੇ ਨਾਲ ਨਹੀਂ ਸੀ ਕਿ ਚਾਂਦੀ ਲੈਣ ਅਤੇ ਬਸਤਰ ਤੇ ਜੈਤੂਨ ਦੇ ਬਾਗਾਂ ਤੇ ਅੰਗੂਰੀ ਬਾਗਾਂ ਅਤੇ ਇੱਜੜਾਂ ਤੇ ਬੱਗਾਂ ਤੇ ਗੋਲੇ ਤੇ ਗੋਲੀਆਂ ਤੋਂ ਲੈਣ ਦਾ ਇਹੋ ਵੇਲਾ ਸੀ? ਹਾਲੇਲੂਇਆ। ਕੀ ਕਹਿੰਦਾ? ਕਹਿੰਦਾ ਇਹੋ ਹੀ ਵੇਲਾ ਤੈਨੂੰ ਚੰਗਾ ਲੱਗਾ। ਹਾਲੇਲੂਇਆ। ਤੇ ਕਹਿੰਦਾ ਇਸ ਲਈ ਨਅਮਾਨ ਦਾ ਕੋੜ੍ਹ ਤੈਨੂੰ ਤੇ ਤੇਰੀ ਅੰਸ਼ ਨੂੰ ਸਦਾ ਤੀਕ ਲੱਗਾ ਰਹੇਗਾ। ਉਹ ਬਰਫ਼ ਵਰਗਾ ਚਿੱਟਾ ਕੋਹੜੀ ਹੋ ਕੇ ਉਹਦੇ ਅੱਗਿਓਂ ਚਲਿਆ ਗਿਆ। ਹਾਲੇਲੂਇਆ। ਕੀ ਸ਼ਰਾਪ ਉਹਨੇ ਦਿੱਤਾ? ਕਹਿੰਦਾ ਤੂੰ ਬੇਈਮਾਨੀ ਕੀਤੀ। ਹਾਲੇਲੂਇਆ। ਤੇਰੇ ਤੇ ਤੇਰੇ ਅੰਸ਼ ਨੂੰ ਕਹਿੰਦਾ ਇਹ ਕੋੜ੍ਹ ਹੁਣ ਸਦਾ ਲਈ ਤੈਨੂੰ ਆ ਗਿਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਆਪਾਂ ਸੱਚਮੁੱਚ ਓਹਲਾ ਨਹੀਂ ਰੱਖ ਸਕਦੇ ਗੇ। ਹਾਲੇਲੂਇਆ। ਉਹ ਕਹਿੰਦਾ ਮੁਫਤ ਲਿਆ ਤੇ ਮੁਫਤ ਹੀ ਵੰਡੀ ਚੱਲੋ। ਹਾਲੇਲੂਇਆ।